ਨਵੇਂ ਸਾਲ ਦੀ ਮੈਂ ਸਾਰੇ ਖਾਲਸਾ ਪੰਥ ਨੂੰ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿਨਾ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਪ੍ਰਵਾਸਾਂ ਅਮੇਰ ਕਰਨ ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆ ਅਗਲਾ ਸਾਲ ਖੁਸ਼ੀਆਂ ਭਰ ਹੋਈ ਸਾਰੇ ਵਾਸ ਅ ਨਵੇਂ ਸਾਲ ਦੀ ਮੈਂ ਸਾਰੇ ਖਾਲਸਾ ਪੰਥਰੂ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿਨਾ ਗੁਰੂ ਮਹਾਰਾਜ ਮੇਰ칸 ਬਖਸ਼ਿਸ਼칸 ਸੂਚੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਵੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਪ੍ਰਵਾਤਾ ਅਮਰੀਕਨ ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆਇਆ ਅਗਲਾ ਸਾਲ ਖੁਸ਼ੀਆਂ ਭਰ ਹੋਈ ਸਾਰੇ ਵਾਸਤੇ ਸਾਰੇ ਮਨੋਸੀ ਦੇ ਮਾਮਲੇ ਦੇ ਤੁਸੀਂ ਸਰ ਠੀਕ ਹੈ ਸਰ ਯਾਰ ਇੱਕ ਮਿੰਟ ਇਧਰ ਨਵੇਂ ਸਾਲ ਦੀ ਮੈਂ ਸਾਰੇ ਖਾਲਸਾ ਪੰਥ ਨੂੰ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿਨਾ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਪ੍ਰਵਾਸਪਾ ਅਮਰੀਕਾ ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆ ਅਗਲਾ ਸਾਲ ਖੁਸ਼ੀਆਂ ਭਰ ਹੋਏ ਸਾਰੇ ਵਾਸ ਨਵੇਂ ਸਾਲ ਦੀ ਮੈਂ ਸਾਰੇ ਖਾਲਸਾ ਪੰਥਰੂ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿਨਾਂ ਗੁਰੂ ਮਹਾਰਾਜ ਮੇਰ칸 ਬਖਸ਼ਿਸ਼칸 ਫੂਜੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆਹ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਪ੍ਰਮਾਤਮਾ ਮੇਰ ਕਰਨ ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆ ਅਗਲਾ ਸਾਲ ਖੁਸ਼ੀਆਂ ਭਰ ਹੋਏ ਸਾਰੇ ਵਾਸਤੇ ਸਾਰੇ ਜਿਹੜੇ ਮਨੋਕੀਦੇ ਮਾਮਲੇ ਨੇ ਤੁਸੀਂ ਕਹੋ ਸਰ ਠੀਕ ਆ ਜੀ ਸਰ ਮੈਂ ਯਾਰ ਇੱਕ ਮਿੰਟ ਇਧਰ ਆ ਨਵੇਂ ਸਾਲ ਦੀ ਮੈਂ ਸਾਰੇ ਖਾਲਸਾ ਪੰਥ ਨੂੰ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿਨਾ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਪ੍ਰਵਾਤਾ ਮੇਰ ਕਰਨ ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆ ਅਗਲਾ ਸਾਲ ਖੁਸ਼ੀਆਂ ਭਰ ਹੋਈ ਸਾਰੇ ਵਾਸਤੇ ਨਵੇਂ ਸਾਲ ਦੀ ਮੈਂ ਸਾਰੇ ਖਾਲਸਾ ਪੰਥਰੂ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿਨਾ ਗੁਰੂ ਮਹਾਰਾਜ ਮੇਰ칸 ਬਖਸ਼ਿਸ਼칸 ਸੂਚੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਪ੍ਰਮਾਤਮਾ ਮੇਰ ਕਰਨ ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆ ਅਗਲਾ ਸਾਲ ਖੁਸ਼ੀਆਂ ਭਰ ਹੋਏ ਸਾਰੇ ਵਾਸਤੇ ਸਾਰੇ ਜਿਹੜੇ ਮਨੋਕੀਨ ਦੇ ਮਾਮਲੇ ਨੇ ਤੁਸੀਂ ਕਹੋ ਸਰ ਠੀਕ ਹੈ ਸਰ ਮੈਂ ਯਾਰ ਇੱਕ ਮਿੰਟ ਇਧਰ ਆਓ